ਲੋ ਭਰਾਵੋ, ਆ ਭਗਵੰਤ ਮਾਨ ਨੂੰ ਬੇਨਤੀ ਆ ਕਿ ਆ ਜਿੰਦਰੇ ਫੜ ਲਓ। ਤੁਸੀਂ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਆ ਪੰਜਾਬ ਦੇ, ਆ ਥਾਣਿਆਂ ਨੂੰ ਲਵਾ ਦਿਓ, ਕਿਉਂਕਿ ਹੁਣ ਕੋਈ ਫਾਇਦਾ ਨਹੀਂ। ਆਹੀ ਜਿੰਦਰਾ ਵਿਧਾਨ ਸਭਾ ਨੂੰ ਲਾ ਦਿਓ। ਸਾਡੇ ਕੋਲ ਤਾਂ ਇੱਕ ਜਿੰਦਰਾ, ਜਿਹੜੇ ਜਿੰਦਰੇ ਭਗਵੰਤ ਮਾਨ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਦੇ ਮੂੰਹ ਨੂੰ ਲਾਉਂਦਾ ਸੀ, ਜਾਂ ਉਹ ਜਿੰਦਰੇ ਜਿਹੜੇ ਐਮਐਲਏ ਨੂੰ ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਬਾਰ ਨੂੰ ਬੰਦ ਕਰਨ ਤੇ ਲਾਉਂਦਾ ਸੀ, ਉਹ ਤਾਲੇ ਲੈ ਕੇ ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਪੰਜਾਬ ਦੇ ਵਿੱਚ ਥਾਣੇ ਆਉਂਦੇ ਆ, ਉਹਨਾਂ ਨੂੰ ਜਿੰਦਰੇ ਲਵਾ ਦਿਓ, ਕਿਉਂਕਿ ਹੁਣ ਪੰਜਾਬ ਦੇ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ ਰਹਿ ਗਿਆ। ਔਰ ਦਿਨੋਂ ਦਿਨ ਇਹਦੇ ਵਿੱਚ ਜਿਹੜਾ ਦਹਿਸ਼ਤ ਪੈ ਰਿਹਾ ਦੋ ਨੰਬਰੀਆਂ ਦਾ, ਉਹ ਦਹਿਸ਼ਤ ਪੰਜਾਬ ਨੂੰ ਰਗੜ ਕੇ ਰੱਖ ਦੂਗਾ। ਯਾਦ ਰੱਖ ਲਓ, ਜੇ ਰਗੜ ਕੇ ਨਾ ਰੱਖੇ ਤਾਂ ਇੱਕ ਦਿਨ ਤੁਸੀਂ ਕਹੋਗੇ ਕਿ ਵਾਕਈ ਰਗੜ ਕੇ ਰੱਖਤਾ। ਇੱਥੇ ਵੱਡੇ ਵੱਡੇ ਆਪਾਂ ਜਿਹੜੇ ਕਹਿ ਲਓ ਐਕਟਰਾਂ ਦੇ ਕਤਲ ਹੋ ਜਾਂਦੇ, ਉਦੋਂ ਆਪਾਂ ਕਹਿੰਦੇ ਆ ਜੀ ਅਸੀਂ ਬਹੁਤ ਕੁਝ ਕਰਨ ਦਾ ਚਾਹਿਆ, ਹੋਇਆ ਨਹੀਂ ਕੁਝ। ਪਰ ਤੁਹਾਡੇ ਕੋਲੋਂ ਪਿੰਡਾਂ ਦੇ ਮਾਮੂਲੀ ਗੁੰਡੇ ਨਹੀਂ ਸਾਂਭੇ ਜਾਂਦੇ ਤੇ ਵੱਡੇ ਵੱਡੇ ਲੀਡਰਾਂ ਨੂੰ ਸਾਂਭ ਕਿੱਥੋਂ ਲਓਗੇ? ਭਗਵੰਤ ਮਾਨ ਜੀ, ਤੁਹਾਡੇ ਜਿਹੜੇ ਹਲਕਿਆਂ ਦੇ ਐਮਐਲਏ ਆ, ਉਹਨਾਂ ਨੂੰ ਕਹਿ ਦਿਓ ਕਿ ਜਿੰਦਰੇ ਲੈ ਕੇ ਆਪਦੇ ਕੋਲੋਂ ਉਹਨਾਂ ਥਾਣਿਆਂ ਨੂੰ ਲਾ ਦਿਓ, ਜਿਨ੍ਹਾਂ ਥਾਣਿਆਂ ਦੇ ਵਿੱਚ ਹਲੇ ਤੱਕ ਚਿੱਟਾ ਸੱਟਾ ਨਹੀਂ ਬੰਦ ਹੋ ਸਕਿਆ। ਮੈਂ ਗੱਲ ਕਰਨ ਲੱਗਿਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੋਈ, ਉੱਥੇ ਮਜ਼ਦੂਰ ਘਰਾਂ ਦੇ ਸੱਤ ਤੋਂ ਅੱਠ ਘਰ ਸੀਗੇ ਤੇ ਜਿਹੜੇ ਆਪਣੇ ਡਾਕਟਰ ਰੰਗਰੇਟਾ ਜੀ ਆ, ਮੈਂ ਉਹਨਾਂ ਦੇ ਬਿਆਨ ਵੀ ਸੁਣੇ, ਲੋਕ ਆਵਾਜ਼ ਚੈਨਲ ਦੇ ਬਿਆਨ ਵੀ ਸੁਣੇ। ਉਹਨਾਂ ਦਾ ਬਿਆਨ ਕੀ ਸੀ ਕਿ ਇੱਕ ਪਿੰਡ ਦੇ ਵਿੱਚ ਕੋਈ ਚਿੱਟਾ ਬੰਦ ਕਰਾਉਣ ਵਾਸਤੇ ਕਈਆਂ ਨੂੰ ਰੋਕਿਆ ਗਿਆ ਕਿ ਭਾਈ ਸਾਡੇ ਘਰਾਂ ਦੇ ਵਿੱਚ ਆ ਕੇ ਚਿੱਟਾ ਨਾ ਵੇਚੋ। ਉਹਦੇ ਕਾਰਨ ਕੀ ਹੁੰਦੇ ਆ? ਚਿੱਟਾ ਚੱਲੀ ਜਾਵੇ, ਕੋਈ ਦਿੱਕਤ ਨਹੀਂ, ਬਥੇਰੇ ਲੋਕ ਐਂ ਕਰਕੇ ਲੰਘ ਜਾਂਦੇ ਆ। ਜਿਵੇਂ ਜੇਠ ਨੂੰ ਵੇਖ ਕੇ ਬੁੜ੍ਹੀਆਂ ਪੱਲਾ ਕਰਕੇ ਲੰਘਦੀਆਂ ਨਾ, ਉਵੇਂ ਪੰਜਾਬ ਦਾ ਪ੍ਰਸ਼ਾਸਨ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਪੰਜਾਬ ਦੀ ਸਰਕਾਰ ਤੇ ਕੁਝ ਪੰਜਾਬ ਦੇ ਲੋਕ ਪੱਲਾ ਕਰਕੇ ਲੰਘ ਜਾਂਦੇ ਆ। ਦੋ ਨੰਬਰੀਆਂ ਵਾਲੇ ਜੇਠ ਬਣ ਗਏ ਇਹਨਾਂ ਦੇ ਤੇ ਇਹਨਾਂ ਜੇਠਾਂ ਤੋਂ ਪੱਲਾ ਕਰਕੇ ਲੰਘਣ ਲੱਗ ਗਏ ਆ। ਤਾਂ ਜਦੋਂ ਉਹਨਾਂ ਨੇ ਰੋਕਿਆ ਕਿ ਭਾਈ ਜੀ, ਇਹ ਤੁਸੀਂ ਆਹ ਕੰਮ ਨਾ ਕਰੋ, ਕਹਿੰਦੇ ਉਹਨਾਂ ਦੇ ਪੰਜ ਚਾਰ ਜਿਹੜੇ ਕਮਾਉਣ ਵਾਲੇ ਵਿਅਕਤੀ ਸੀ ਮਜ਼ਦੂਰਾਂ ਦੇ, ਨਾਲੇ ਵੱਢੇ ਗਏ। ਵੱਢਣ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਵਿੱਚ ਅੱਗ ਲਾ ਦਿੱਤੀ। ਮੈਂ ਤੁਹਾਨੂੰ ਉਹ ਚੀਜ਼ ਵਿਖਾਉਣਾ ਇੱਥੋਂ, ਜਿਹੜਾ ਕਹਿ ਲਓ ਉਹਨਾਂ ਦੇ ਘਰ ਆ, ਖੋਲ੍ਹੀਂ ਵੀਰੇ, ਆ ਜਿਹੜੇ ਘਰਾਂ ਦੇ ਵਿੱਚ ਅੱਗ ਲਾਈ ਆ, ਉਹਨਾਂ ਦੀਆਂ ਮਸ਼ੀਨਾਂ ਤੱਕ ਇਹ ਆ ਚੈੱਕ ਕਰੋ।
ਫਿਰ ਇਹ ਪੁਲਿਸ, ਇਹ ਤੰਤਰ, ਇਹ ਅਦਾਲਤਾਂ, ਇਹ ਜੇਲ੍ਹਾਂ, ਇਹ ਕਾਹਦੇ ਵਾਸਤੇ ਹੈ? ਬੱਚਿਆਂ ਨੂੰ ਰਾਤਾਂ ਖੇਤਾਂ ਵਿੱਚ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਦਰਖਤਾਂ ਤੇ ਰਾਤਾਂ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਭੱਜ ਕੇ ਕੰਧਾਂ ਟੱਪਣੀਆਂ ਪੈਣੀਆਂ। ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਬਠਿੰਡਾ ਪੁਲਿਸ ਦਾ ਡਰ ਨਹੀਂ ਹੈ। ਉਹ ਬੰਦੇ ਦੀ ਐਮਐਲਏ ਭੁੱਚੋ ਨਾਲ ਫੋਟੋ ਹੈ। ਮੈਂ ਨਹੀਂ ਕਹਿੰਦਾ ਕਿ ਸਰਸਰੀ ਫੋਟੋਆਂ ਵੀ ਹੋ ਸਕਦੀ, ਕਿਉਂਕਿ ਐਮਐਲਏ ਜਾਂਦਾ ਹੈ ਪ੍ਰੋਗਰਾਮਾਂ 'ਚ। 7 ਤੋਂ 8 ਘਰਾਂ ਨੂੰ ਅੱਗ ਲੱਗੀ ਹੈ। ਅੱਗ ਲੱਗਣ ਦਾ ਵੀ ਕੀ ਹੈ, ਉਹਨਾਂ ਦੇ ਘਰਾਂ 'ਚ ਨਮਕ ਮਿਰਚ ਵੀ ਸੜ ਗਿਆ। ਬਠਿੰਡਾ ਐਸਐਸਪੀ ਦੀਆਂ ਰੀਲਾਂ ਜਿੰਨੀਆਂ ਮਰਜ਼ੀ ਦੇਖ ਲਓ, ਉਹਨਾਂ ਦੇ ਸਟੇਟਸਾਂ 'ਚ ਵੀ ਰੀਲਾਂ ਲੱਗੀਆਂ ਮਿਲਣਗੀਆਂ। ਸੋਸ਼ਲ ਮੀਡੀਆ ਤੇ ਜ਼ਿਆਦਾ ਅਪਡੇਟ ਰਹਿੰਦੇ ਆ, ਜ਼ਮੀਨ ਤੇ ਘੱਟ ਅਪਡੇਟ ਰਹਿੰਦੇ ਆ। ਚੰਗੇ ਕੰਮ ਕਰਨ ਵਾਲਾ ਬੰਦਾ ਪੁਲਿਸ ਤੋਂ ਡਰਦਾ ਹੈ, ਮਾੜੇ ਕੰਮ ਕਰਨ ਵਾਲਾ ਫੜ ਕੇ ਥੱਪੀ ਮਾਰ ਕੇ ਮਾੜਾ ਕੰਮ ਕਰਦਾ ਹੈ, ਤੇ ਕਿਤੇ ਨਾ ਕਿਤੇ ਪੁਲਿਸ ਉਹਦੇ ਸ਼ੈਲਟਰ ਵਜੋਂ ਕੰਮ ਕਰਦੀ ਹੈ। ਜੇ ਲੋਕਾਂ ਨੇ ਖੂਨ ਦਾ ਬਦਲਾ ਖੂਨ ਹੀ ਲੈਣਾ ਹੈ, ਜੇ ਲੋਕਾਂ ਨੇ ਘਰ ਨੂੰ ਤੋੜੇ ਦਾ ਬਦਲਾ ਫਿਰ ਥਾਣਿਆਂ ਨੂੰ ਲਾਓ ਜਿੰਦੇ, ਐਸਐਸਪੀ ਸਾਹਿਬ ਦਿਓ ਰਿਜ਼ਾਈਨ ਤੇ ਪਾਸੇ ਹੋ ਕੇ ਲੋਕਾਂ ਦਾ ਨਿਬੇੜ ਲੈਣਗੇ।
ਆਹ ਫਰਿੱਜਾਂ ਤੋੜੀਆਂ ਪਈਆਂ।
ਫਿਰ ਇਹ ਪੁਲਿਸ, ਇਹ ਤੰਤਰ, ਇਹ ਅਦਾਲਤਾਂ, ਇਹ ਜੇਲ੍ਹਾਂ, ਇਹ ਕਾਹਦੇ ਵਾਸਤੇ ਹੈ? ਬੱਚਿਆਂ ਨੂੰ ਰਾਤਾਂ ਖੇਤਾਂ ਵਿੱਚ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਦਰਖਤਾਂ ਤੇ ਰਾਤਾਂ ਕੱਟਣੀਆਂ ਪੈਣੀਆਂ, ਬਜ਼ੁਰਗਾਂ ਨੂੰ ਭੱਜ ਕੇ ਕੰਧਾਂ ਟੱਪਣੀਆਂ ਪੈਣੀਆਂ। ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਕਿ ਬਠਿੰਡਾ ਪੁਲਿਸ ਦਾ ਡਰ ਨਹੀਂ ਹੈ। ਉਹ ਬੰਦੇ ਦੀ ਐਮਐਲਏ ਉਹਨਾਂ ਤੇ ਤਾਂ ਜ਼ਬਰ ਕਰਨ ਨੂੰ ਤਿਆਰ ਸੀ। ਇਹ ਜਿਹੜੀਆਂ ਔਰਤਾਂ ਘਰਾਂ 'ਚ ਕੰਮ ਕਰਦੀਆਂ ਨਾ, ਉਹਨਾਂ ਨੂੰ ਪੁੱਛਣ
ਇਹ ਜਿਹੜੀ ਫਰਿੱਜ ਆ, ਪਹਿਲਾਂ ਤਾਂ ਮੈਂ ਇਹ ਗੱਲ ਕਰਾਂ ਕਿ ਬਹੁਤ ਸਾਰੇ ਅਫਸਰ, ਕੁਝ ਡੀਐਸਪੀ, ਕਈ ਐਸਐਸਪੀ ਸਾਹਿਬਾਨ, ਕੋਈ ਐਸਪੀ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਬਹੁਤ ਲੋਕ ਆ ਜਿਹੜੇ ਇੱਟ ਨਾਲ ਇੱਟ ਖੜਕਾ ਦਿੰਦੇ ਆ। ਕੁਝ ਪ੍ਰਸ਼ਾਸਨ ਦੇ ਵਿੱਚ ਇਹੋ ਜਿਹੇ ਲੋਕ ਬੈਠੇ ਆ ਤੇ ਜਿਨ੍ਹਾਂ ਕਰਕੇ ਅਸੀਂ ਐਸ਼ ਆਰਾਮ ਦੀ ਜ਼ਿੰਦਗੀ ਮਾੜੀ ਮੋਟੀ ਜੀ ਲੈਂਦੇ ਆ ਕਿ ਚਲੋ ਭਾਈ, ਜਿਹੜੇ ਪਿੰਡਾਂ ਦੇ ਮਾਮੂਲੀ ਗੁੰਡੇ ਆ, ਅਸੀਂ ਉਹਨਾਂ ਤੋਂ ਡਰਦੇ ਨਹੀਂ ਗੇ। ਤੇ ਨਹੀਂ ਤਾਂ ਜੇਕਰ ਉਹ ਨਾ ਚੰਗੇ ਹੋਣ, ਉਹ ਤਾਂ ਸਾਡੇ ਆ ਕੇ ਬਨੇਰਿਆਂ ਤੇ ਨੱਚਣ। ਪਰ ਕੁਝ ਅਫਸਰਾਂ ਨੇ ਕੰਮ ਫੜਿਆ ਹੋਇਆ, ਉਹ ਡਿਊਟੀ ਘੱਟ ਕਰਦੇ ਆ। ਅੱਜ ਕੱਲ੍ਹ ਕਈਆਂ ਨੇ ਮੋਬਾਈਲ ਵਾਲਾ ਰੱਖਿਆ ਇੱਕ ਬੰਦਾ, ਐਡੀਟਰ ਕਹਿ ਲਓ, ਉਹ ਉਹਨਾਂ ਦੀਆਂ ਰੀਲਾਂ ਪਾਉਂਦਾ। ਕੋਈ ਇੱਥੇ ਕੋਈ ਐਸਐਸਪੀ ਕਹਿੰਦਾ ਕਿ ਨਸ਼ਾ ਨਾ ਕਰੋ, ਆਹ ਨਾ ਕਰੋ, ਤੇ ਨਸ਼ਾ ਬੰਦ ਹੀ ਕਰੋ। ਸਰਕਾਰ ਦੁਕਾਨਾਂ ਤੋਂ ਸਿਗਰਟਾਂ ਤਾਂ ਰੋਕ ਨਹੀਂ ਸਕਦੀ, ਸਰਕਾਰ ਬੀੜੀਆਂ ਤਾਂ ਰੋਕ ਨਹੀਂ ਸਕਦੀ। ਇਹ ਸਾਡੇ ਜਿਹੜੇ ਕਹਿ ਲਓ ਦੇਸ਼ ਦੇ ਮੂਰਖ ਕਹਿ ਲਈਏ ਕਿ ਨਾ ਸਮਝ ਕਹਿ ਲਈਏ ਕਿ ਭੋਲੇ ਲੋਕ ਕਹਿ ਲਈਏ, ਜਿਹੜੇ ਲੋਕ ਇਹ ਨਹੀਂ ਸਮਝ ਸਕਦੇ ਕਿ ਜਿਹੜੀ ਸਰਕਾਰ ਖੁਦ ਸ਼ਰਾਬ ਠੇਕਿਆਂ ਤੇ ਵਿਕਾਉਂਦੀ ਹੋਵੇ, ਜਿਹੜੀ ਸਰਕਾਰ ਤੇ ਚੰਗੀ ਤੋਂ ਚੰਗੀ ਜਿਹੜੀ ਕਹਿ ਲਓ ਬੋਤਲਾਂ ਦੇ ਵਿੱਚੋਂ ਕਮਾਈ ਕਰਦੀ ਹੋਵੇ, ਚੰਗੀ ਕਮਾਈ ਕਰਦੀ ਹੋਵੇ, ਜਿਹੜੀ ਸਰਕਾਰ ਤੁਹਾਡੇ ਆ ਜਿਹੜਾ ਕਹਿ ਲਓ ਬੀੜੀਆਂ ਦੁਕਾਨਾਂ ਤੋਂ ਮਿਲਦੀਆਂ, ਚਾਹੇ ਉਹਨੂੰ ਜਾ ਕੇ 5 ਸਾਲ ਦਾ ਬੱਚਾ ਲੈ ਆਵੇ ਤੇ ਉਹ ਬੀੜੀਆਂ ਤਾਂ ਬੰਦ ਨਹੀਂ ਕਰ ਸਕਦੀ, ਵੱਡੇ ਨਸ਼ੇ ਕਿੱਥੋਂ ਬੰਦ ਕਰ ਦੂਗੀ? ਇਹ ਲੋਕਾਂ ਨੂੰ ਸਮਝ ਨਹੀਂ ਆਉਂਦੀ। ਜਿਹੜੇ ਇਹ ਭਾਈ ਸਾਹਿਬ ਦੇ ਬਿਆਨ ਸੀ, ਉੱਥੋਂ ਤੱਕ ਤੱਕ ਹੀ ਸੀਮਿਤ ਸੀ, ਤੇ ਜਿਹੜੇ ਡਾਕਟਰ ਰੰਗਰੇਟੇ ਦੇ ਬਿਆਨ ਸੁਣੇ ਸੀ, ਉਹਦੇ ਵਿੱਚ ਉਹ ਦੱਸ ਰਿਹਾ ਸੀ ਕਿ ਜਿਹੜੇ 4 ਤੋਂ 5 ਘਰਾਂ ਦੇ ਘਰੇ ਅੱਗ ਲਾਈ ਗਈ ਆ, ਬੰਦੇ ਕਹਿੰਦੇ ਵੱਢੇ ਗਏ ਆ, ਉਹਦਾ ਇੰਨਾ ਕੁ ਕਸੂਰ ਸੀ ਉਹਨਾਂ ਦਾ ਕਿ ਉਹ ਕਹਿੰਦੇ ਭਾਈ ਚਿੱਟਾ ਨਾ ਵੇਚੋ। ਤੇ ਫਿਰ ਸਰਕਾਰ ਨੂੰ ਚਾਹੀਦਾ, ਜਦੋਂ ਪ੍ਰਸ਼ਾਸਨ ਦਾ ਕੰਮ ਕੌਣ ਕਰ ਰਿਹਾ? ਲੋਕ ਕਰ ਰਹੇ ਆ, ਕੋਈ ਪਰਮਿੰਦਰ ਝੋਟੇ ਵਰਗੇ ਕਰਦੇ ਆ, ਕੋਈ ਇਹ ਕਮੇਟੀਆਂ ਬਣਾ ਕੇ ਕਰਦੇ ਆ, ਤੇ ਫੇਰ 80 ਕਰੋੜਾਂ ਰੁਪਈਆ ਆਏ ਮਹੀਨੇ ਤਨਖਾਹ ਉਹਨਾਂ ਅਫਸਰਾਂ ਨੂੰ ਕਿਉਂ ਦਿੰਦੇ ਆ, ਜਿਹੜੇ ਅਫਸਰ ਕੱਲੀ ਫੇਸਬੁੱਕ ਤੇ ਯੂਟਿਊਬ ਤੇ ਵੀਡੀਓ ਪਾਉਣ ਜੋਗਰੇ ਆ, ਜਿਹੜੇ ਕੱਲੇ ਅਫਸਰ ਐਮਐਲਏ ਤੇ ਐਮਪੀ ਦਾ ਕਹਿਣਾ ਮੰਨਣ ਤੇ ਆ? ਅਸੀਂ ਉਹਨਾਂ ਅਫਸਰਾਂ ਨੂੰ ਤਨਖਾਹ ਕਿਉਂ ਦਈਏ ਜਿਹੜੇ ਐਮਐਲਏ ਦੇ ਕਹਿਣ ਤੇ ਪਰਚੇ ਪਾਉਣ ਤੱਕ ਸੀਮਤ ਆ? ਮੇਰੇ ਤੇ ਪਏ ਆ, ਮੈਨੂੰ ਪਤਾ। ਜਦੋਂ ਐਮਐਲਏ ਦੇ ਫੋਨ ਆਉਂਦੇ ਆ WhatsApp ਤੇ, ਐਸਐਚਓ ਹੈਂਡ ਫ੍ਰੀ ਕਰਕੇ ਐਮਐਲਏ ਤੋਂ ਗਾਲਾਂ ਕਢਵਾਉਂਦੇ ਆ। ਇਹ ਚੀਜ਼ ਦੀ ਮੈਂ ਇੱਕ ਇੱਕ ਰਮਜ਼ ਨੂੰ ਜਾਣਦਾ। ਜਦੋਂ ਮੇਰੇ ਤੇ 2024 ਦੇ ਵਿੱਚ ਜੂਨ ਦੇ ਵਿੱਚ ਪਰਚਾ ਪਾਇਆ ਗਿਆ, ਮੈਂ ਚੀਜ਼ਾਂ ਹੰਢਾਈਆਂ। ਤਾਂ ਜਦੋਂ ਉਹਨਾਂ ਨੇ ਅਫਸਰਾਂ ਦਾ ਜਿਹੜਾ ਕਹਿ ਲਓ, ਅਫਸਰਾਂ ਨੇ ਮੰਤਰੀਆਂ ਦਾ ਕਹਿਣਾ ਮੰਨਣਾ, ਤੇ ਜਿਹੜੇ ਲੋਕ ਖੁਦ ਨਸ਼ਾ ਬੰਦ ਕਰਾ ਰਹੇ ਆ, ਤੇ ਫੇਰ ਇਹ ਲੋਕ ਤਨਖਾਹਾਂ ਦੇਣ ਵਾਲੇ ਆ, ਤਾਂ ਫੇਰ ਸਾਡੇ ਕੋਲੋਂ ਸਾਨੂੰ ਕਿਉਂ ਖੁੰਗਲ ਕੀਤਾ ਜਾ ਰਿਹਾ? ਸਾਡੇ ਬੱਚਿਆਂ ਦੇ ਸਿਰ ਤੇ ਵਾਲ ਨਹੀਂ ਹੋਣੇ, ਕਿਉਂ ਕਰਜ਼ਾ ਚੜ੍ਹਾਇਆ ਜਾ ਰਿਹਾ? ਜਿੰਦਰੇ ਲਾ ਦੋ, ਜਿੰਦਰੇ। ਹੁਣ ਜੇਕਰ ਇਹਨਾਂ ਬੰਦਿਆਂ ਨੂੰ ਨੱਥ ਨਾ ਪਾਈ ਗਈ, ਕੁਝ ਪੁਲਿਸ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਕਿਉਂ ਬੰਦਾ ਕੀ ਕਰੀ ਜਾਂਦਾ ਤੇ ਢੀਕੀ ਕਿਹਨੂੰ ਜਾਂਦੇ ਆ। ਮੈਂ ਸਾਰੇ ਪੁਲਿਸ ਡਿਪਾਰਟਮੈਂਟ ਨੂੰ ਨਹੀਂ ਆਂਹਦਾ, ਨਹੀਂ ਆਂਹਦਾ ਮੈਂ ਸਾਰੇ ਪੁਲਿਸ ਵਾਲਿਆਂ ਨੂੰ। ਕੁਝ ਚੰਗੇ ਬੈਠੇ ਹੁੰਦੇ ਆ, ਉਹਨਾਂ ਕਰਕੇ ਉਹ ਬਦਨਾਮ ਹੋ ਜਾਂਦੇ ਆ। ਪਰ ਡੀਐਸਪੀ, ਐਸਐਸਪੀ, ਐਸਪੀ ਦਾ ਕੰਮ, ਐਸਐਚਓ ਦਾ ਕੰਮ ਰੀਲਾਂ ਬਣਾਉਣ ਦਾ ਨਹੀਂਗਾ। ਤੁਹਾਡਾ ਜੇਕਰ ਕੋਈ ਚੰਗਾ ਕੰਮ ਹੋਊਗਾ, ਤੁਹਾਡਾ ਨਾਮ ਬੋਲੂਗਾ ਉੱਥੇ ਕਿ ਵਾਕਈ ਨਾਮ ਬੋਲਦਾ। ਬੜੇ ਐਸਐਚਓ ਆ ਜਿਨ੍ਹਾਂ ਦੇ ਨਾਮ ਬੋਲਦੇ ਵੀ ਆ, ਕਈਆਂ ਨੂੰ ਮੈਂ ਵੀ ਜਾਣਦਾ। ਇਹ ਯਾਦ ਰੱਖੋ, ਇੱਕ ਹੈਗਾ ਇੱਥੇ ਰਮਨ ਕੰਬੋਜ, ਉਹ ਕਹਿੰਦੇ ਚਿੱਟੇ ਵਾਲਿਆਂ ਦੀ ਨ੍ਹੇਰੀ ਲਿਆ ਦਿੰਦਾ, ਤੇ ਉਹਦੀ ਅੱਜ ਤੱਕ ਪਿਓ ਦੇ ਪੁੱਤ ਦੀ ਜਿਹੜੀ ਕਹਿ ਲਓ ਡਿਊਟੀ ਆ, 5 ਤੋਂ 4 ਦਿਨ, ਹੱਦ ਵੱਧ 15-20 ਦਿਨ ਰਹਿੰਦੀ ਆ ਕਿਸੇ ਥਾਣੇ ਦੇ ਵਿੱਚ। ਉਹ ਕਹਿੰਦੇ ਚੱਲ ਚਿੜੀਏ ਮੈਂ ਆਇਆ, ਪੈਰੀਂ ਮੋਜਾ ਪਾਇਆ, ਠੂੰ ਠੂੰ ਕਰਦਾ ਆ, ਪਤਾ ਨਹੀਂ ਕੋਈ ਬਾਤ ਹੁੰਦੀ ਸੀ। ਉਹਦਾ ਕੰਮ ਇਹ ਆ। ਬੜੇ ਚੰਗੇ ਬੈਠੇ ਆ, ਬੜੇ ਐਸਐਸਪੀ ਵੀ ਚੰਗੇ ਬੈਠੇ ਆ, ਪਰ ਅੱਜ ਕੱਲ੍ਹ ਜਿਹੜਾ ਰੀਲਾਂ ਵਾਲਾ ਕੰਮ ਫੜ ਲਿਆ, ਉਹ ਰੀਲਾਂ ਵਾਲਾ ਕੰਮ ਬਾਈ ਜੀ ਮਰਵਾਊਗਾ ਸਾਨੂੰ। ਗਰਾਊਂਡ ਲੈਵਲ ਤੇ ਕੰਮ ਕਰੋ, ਲੋਕ ਤੁਹਾਡੀਆਂ ਰੀਲਾਂ ਖੁਦ ਬਣਾਉਣਗੇ। ਤੇ ਆਹ ਨਹੀਂ ਤਾਂ ਜਿੰਦਰੇ ਲਾ ਦਿਓ। ਸੱਟੇ ਚਿੱਟੇ ਬਹੁਤ ਜ਼ਿਆਦੇ ਚੱਲ ਰਹੇ ਆ। ਆਹ ਕੋਈ ਬੋਲਦਾ? ਸ਼ਰਾਬ ਦੇ ਮਸਲੇ ਤੇ ਬੋਲਦਾ? ਕੋਈ ਨਹੀਂ ਬੋਲਦਾ। ਜੇਕਰ ਚਿੱਟੇ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਪਿੰਡ ਪਿੰਡ ਦੇ ਵਿੱਚ ਆ। ਔਰ ਜੇਕਰ ਚਿੱਟੇ ਦੀ ਗੱਲ ਕਰੀਏ, ਅੱਜ ਕੱਲ੍ਹ ਮਾਵਾਂ ਯਾਦ ਰੱਖੋ, ਜਿਸ ਭੈਣ ਮਾਂ ਨੂੰ ਬੱਚਾ ਹੋਣ ਵਾਲਾ ਹੁੰਦਾ ਤੇ ਉਹ ਵਾਹਿਗੁਰੂ ਅੱਗੇ ਅਰਦਾਸ ਕਰਦੀ ਆ ਕਿ ਸੱਚੇ ਪਾਤਸ਼ਾਹ, ਜਿੱਥੇ ਮੇਰੇ ਬੱਚੇ ਨੇ ਜਨਮ ਲੈਣਾ, ਉਹ ਇੱਕ ਜੰਗਲ ਬਣ ਚੁੱਕਿਆ। ਇਸ ਜੰਗਲ ਦੇ ਵਿੱਚ ਕੋਈ ਸ਼ੇਰ ਖਾਣ ਵਾਲਾ ਨਹੀਂ ਆਉਂਦਾ, ਇਸ ਜੰਗਲ ਦੇ ਵਿੱਚ ਕੋਈ ਜਾਨਵਰ ਖਾਣ ਵਾਲੇ ਨਹੀਂ ਗੇ। ਇਸ ਜੰਗਲ ਦੇ ਵਿੱਚ ਜਿਹੜੇ ਤੂੰ ਮਨੁੱਖ ਭੇਜੇ ਸੀ, ਉਹੀ ਜਾਨਵਰ ਬਣ ਚੁੱਕੇ ਆ ਤੇ ਉਹਨਾਂ ਜਾਨਵਰਾਂ ਦਾ ਕੰਮ ਆ ਲੋਕਾਂ ਦੇ ਬੱਚਿਆਂ ਨੂੰ ਤਬਾਹ ਕਰਨਾ ਤੇ ਪ੍ਰਸ਼ਾਸਨ ਦਾ ਕੰਮ ਹੁੰਦਾ ਸਾਂਭਣਾ। ਜੇਕਰ ਅਸੀਂ ਕਰੋੜਾਂ ਰੁਪਈਆ ਆਏ ਮਹੀਨੇ ਦੀ ਤਨਖਾਹ ਭਰ ਕੇ ਚੰਗੇ ਨਹੀਂ ਰਹਿ ਸਕਦੇ, ਤਾਂ ਫਿਰ ਸਾਡਾ ਫਾਇਦਾ ਕੀ ਆ? ਜੇਕਰ ਸਾਨੂੰ ਆ ਕੇ ਕੋਈ ਚਾਰ ਗੁੰਡਿਆਂ ਨੇ ਆ ਕੇ ਘਰਾਂ ਦੇ ਵਿੱਚ ਵੱਢ ਜਾਣਾ, ਉਹਦਾ ਫਾਇਦਾ ਕੀ ਆ? ਤੁਸੀਂ ਇੱਕ ਗੱਲ ਇਹ ਨੋਟ ਕਰੋ ਕਿ ਇਹ ਤਾਂ ਮੀਡੀਆ ਦੇ ਵਿੱਚ ਖਬਰ ਆ ਚੁੱਕੀ ਆ, ਜਿਹਦੇ ਕਰਕੇ ਪ੍ਰਸ਼ਾਸਨ ਕਾਰਵਾਈ ਕਰਨ ਤੇ ਜਾਊਗਾ। ਪਰ ਦੂਸਰੀ ਗੱਲ ਇਹ ਆਉਂਦੀ ਆ ਕਿ ਕਈ ਵਾਰ ਤਾਂ ਭਾਈ ਸਭ ਕੁਝ ਪਤਾ ਹੁੰਦਾ ਤਾਂ ਵੀ ਚੁੱਪ ਹੋ ਜਾਂਦੇ ਆ। ਕਈ ਵਾਰ ਕੀ ਹੁੰਦਾ ਕਿ ਫੋਨ ਆ ਜਾਂਦੇ ਆ, ਫੋਨ ਬੰਦ ਹੋ ਜਾਂਦੇ ਆ। ਇਹ ਤੁਸੀਂ ਦੱਸੋ, ਜ਼ਿੰਮੇਦਾਰ ਕੌਣ ਆ? ਹੁਣ ਜੇ ਕੱਲ੍ਹ ਨੂੰ ਸਰਕਾਰ ਚਾਹਵੇ ਵੀ ਬਠਿੰਡੇ ਦੇ ਐਸਐਸਪੀ ਦੀ ਬਦਲੀ ਕਰਦੇ ਆ, ਉੱਥੋਂ ਥਾਣੇ ਦੀ ਐਸਐਚਓ ਦੀ ਬਦਲੀ ਕਰਦੇ ਆ, ਤਾਂ ਬਦਲੀਆਂ ਕਰਨ ਦੇ ਨਾਲ ਕੋਈ ਬਹੁਤਾ ਹੱਲ ਨਹੀਂ ਹੁੰਦਾ। ਇੱਕ ਤਾਂ ਜਿਹੜੇ ਉਹਨਾਂ ਦੇ ਘਰ ਜਲਾਏ ਗਏ ਆ, ਤੋੜੇ ਭੰਨੇ ਗਏ ਆ, ਉਹਨਾਂ ਦੀ ਭਰਪਾਈ ਆ ਜਿਹੜੀ ਉਹਨਾਂ ਵਿਅਕਤੀਆਂ ਤੋਂ ਕਰਵਾਈ ਜਾਵੇ, ਨਵੀਆਂ ਚੀਜ਼ਾਂ ਦਵਾਈਆਂ ਜਾਣ। ਜਿਹੜੀਆਂ ਫਰਿੱਜਾਂ ਦੀ ਗੱਲ ਕਰੀਏ ਜਾਂ ਅਸੀਂ ਮਸ਼ੀਨਾਂ ਦੀ ਗੱਲ ਕਰੀਏ, ਮੈਨੂੰ ਅੱਜ ਵੀ ਉਹ ਯਾਦ ਆਉਂਦਾ ਜਦੋਂ ਮੈਂ ਤੇ ਮੇਰੀ ਮਾਤਾ ਭੱਠੇ ਤੇ ਕੰਮ ਕਰਕੇ, ਤਾਂ ਅਸੀਂ, ਮੇਰੇ ਫਾਦਰ ਸਾਹਿਬ ਨੇ ਭੱਠੇ ਤੇ ਕੰਮ ਕੀਤਾ, 2013 ਦੀ ਗੱਲ ਆ, ਅਸੀਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ। ਜੇ ਗੱਲ ਕਰੀਏ 2010 ਦੀ, ਤਾਂ ਦਿਹਾੜੀਆਂ ਮਜ਼ਦੂਰੀਆਂ ਕਰਕੇ ਕੁਝ ਕੁ ਪੈਸਾ ਵਿਆਜੂ ਫੜ ਕੇ ਫਰਿੱਜ ਲਿਆਂਦੀ ਸੀ LG ਦੀ। ਤਾਂ ਇਹ ਵੱਡੇ ਲੋਕਾਂ ਵਾਸਤੇ ਬਹੁਤ ਛੋਟੀਆਂ ਚੀਜ਼ਾਂ ਹੁੰਦੀਆਂ ਏ, ਪਰ ਇਹ ਗਰੀਬ ਲੋਕਾਂ ਵਾਸਤੇ ਬਹੁਤ ਤਗੜੀਆਂ ਹੁੰਦੀਆਂ ਭਰਾਵੋ। ਓਏ, ਤੁਹਾਡੇ ਘਰਾਂ 'ਚ ਆਮ ਪਈਆਂ ਹੁੰਦੀਆਂ, ਅਫਸਰਾਂ ਦੇ ਘਰਾਂ ਦੇ ਵਿੱਚ, ਜਿਨ੍ਹਾਂ ਕੋਲ ਇੰਨਾ ਪੈਸਾ ਉਹਨਾਂ ਦੇ ਘਰਾਂ ਦੇ ਵਿੱਚ, ਪਰ ਜਿਹੜਾ ਗਰੀਬ ਬੰਦਾ ਔਖਾ ਹੋ ਕੇ ਚੱਲਦਾ, ਇਹ ਯਾਦ ਰੱਖੋ, ਇਹ ਸੱਟੇ ਦੀ ਹਲੇ ਤੱਕ ਤੁਸੀਂ ਤਹਿ ਤੱਕ ਨਹੀਂ ਜਾ ਸਕੇ। ਜਿਹੜੇ ਬੰਦੇ ਉਹ ਕਰਦੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਬੰਦਿਆਂ ਨੂੰ ਫਸਾ ਦੇਣਾ, ਔਰ ਤਾਂ ਕਿ ਸਰਕਾਰ ਦਾ ਬਣਿਆ ਰਹੇ ਜੀ, ਅਸੀਂ ਤਾਂ ਦੋ ਨੰਬਰ ਦਾ ਕੰਮ ਰੋਕੀ ਆਉਂਦੇ ਆ। ਥਾਣਿਆਂ 'ਚ ਛੋਟੇ ਛੋਟੇ ਬੰਦਿਆਂ ਤੇ ਪਰਚੇ ਕੱਟਦੇ ਨੇ ਵੀ ਇਹ ਪਰਚੇ ਪੂਰੇ ਹੋ ਗਏ ਆ ਜੀ, ਔਰ ਜਿਹੜੇ ਚਿੱਟੇ ਵਾਲੇ ਆ, ਗ੍ਰਾਮ ਗ੍ਰਾਮ ਵਾਲੇ ਚੱਕ ਲਏ ਨੇ। ਉਹ ਭਰਾਵੋ, ਸਾਨੂੰ ਮੋਢੀ ਫੜ ਕੇ ਦਿਓ, ਐਵੇਂ ਛੋਟੇ ਛੋਟੇ ਬੰਦੇ ਮਾਰੋ ਨਾ। ਔਰ ਜਿਨ੍ਹਾਂ ਦਾ ਐਡਾ ਜਿਗਰਾ ਬਣ ਚੁੱਕਿਆ, ਜਾਂ ਤਾਂ ਉਹਨਾਂ ਨੂੰ ਕਹਿ ਦਿਓ ਵੀ ਉਹ ਤਾਲੇ ਲਾ ਜਾਣਗੇ, ਤੇ ਜਾਂ ਕੋਈ ਸਾਨੂੰ ਗੁੰਡਿਆਂ ਦਾ ਪਤਾ ਦੱਸ ਦਿਓ, ਅਸੀਂ ਆਪਦੀਆਂ ਦਰਖਾਸਤਾਂ ਗੁੰਡਿਆਂ ਕੋਲ ਦੇ ਆਇਆ ਕਰਾਂਗੇ। ਇਹ ਆਪੇ ਕੋਈ 10-20 ਹਜ਼ਾਰ ਰੁਪਏ ਉਹ ਲਿਆ ਕਰਨਗੇ। ਤੇ ਭਾਈ ਕੋਈ ਗੱਲ ਨਹੀਂ, ਜਿਹੜੇ ਬੈਠੇ ਥਾਣੇ 'ਚ ਬੈਠੇ ਰਹਿਣ। ਤੇ ਇਹ ਸਾਰੇ ਪੁਲਿਸ ਵਾਲਿਆਂ ਨੂੰ ਨਹੀਂ ਮੈਂ ਕਹਿ ਰਿਹਾ, ਇਹ ਗੱਲ ਦਾ ਗੁੱਸਾ ਨਾ ਕਰੋ ਜੇ। ਤੇ ਜਿਹੜੀ ਇੱਕ ਫੋਟੋ ਵਾਇਰਲ ਹੋ ਰਹੀ ਆ ਵੀ ਉਹ ਜਿਹੜੇ ਆਪਣੇ ਬੈਠਾ ਜਿਹੜਾ ਐਮਐਲਏ ਦੇ ਨਾਲ, ਐਡਾ ਫੱਬ ਕੇ ਨਹੀਂ ਕੋਈ ਬਹਿੰਦਾ, ਜੇਕਰ ਵੈਸੇ ਵੀ ਖਿਚਾਈ ਹੋਵੇ ਤਾਂ ਐਡੀ ਫੱਬ ਕੇ ਬਹਿਣ ਵਾਲੀ ਫੋਟੋ ਨਹੀਂ ਹੁੰਦੀ। ਤਹਿਕੀਕਾਤ ਕਰਕੇ ਐਡੀ ਤਾਂ ਮੈਂ ਕਹਿੰਦਾ ਜਿਗਰਾ ਕਿਸੇ ਐਮਐਲਏ ਨਹੀਂ ਰੱਖਦਾ ਕਿਸੇ ਦੇ ਘਰ ਨੂੰ ਅੱਗ ਲਾਉਣ ਜਿਗਰਾ, ਜਿਗਰਾ ਉਹਨਾਂ ਨੇ ਰੱਖਤਾ। ਭਾਈ ਸਾਹਿਬ, ਆਹ ਤਾਲੇ ਆ ਲਾ ਦਿਓ ਜੇਕਰ ਨਹੀਂ ਕੰਮ ਸੂਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਵੀ ਇੰਜ ਜਾਪਦਾ ਜਿਵੇਂ ਅਸੀਂ ਰਾਜਿਆਂ ਦੇ ਗੁਲਾਮ ਹੋਈਏ। ਸਾਨੂੰ ਅੱਜ ਵੀ ਇੰਜ ਜਾਪਦਾ ਜਿਵੇਂ ਅੰਗਰੇਜ਼ਾਂ ਦੇ ਗੁਲਾਮ ਹੋਈਏ। ਸਾਨੂੰ ਅੱਜ ਵੀ ਇੰਜ ਜਾਪਦਾ ਜਿਵੇਂ ਮਨੂਵਾਦੀਆਂ ਦੇ ਗੁਲਾਮ ਹੋਈਏ। ਜਿਵੇਂ ਉਹਨਾਂ ਦੇ ਸਮਿਆਂ ਦੇ ਵਿੱਚ ਸਾਡੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਸੀ, ਉਹ ਧੱਕੇਸ਼ਾਹੀਆਂ ਅੱਜ ਵੀ ਹੋ ਰਹੀਆਂ। ਤੇ ਫਿਰ ਲੋਕਤੰਤਰ ਦੇਸ਼ ਬਣੇ ਦਾ ਸਾਨੂੰ ਕੀ ਫਾਇਦਾ ਹੋਇਆ?